ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਅਗਰ ਪੰਜਾਬ ਦੇ ਵਿੱਚ ਅਕਾਲੀ ਭਾਜਪਾ ਗੱਠਜੋੜ ਦੀ ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਨੇ ਆਪਣੇ 10 ਦੀਆਂ 10 ਸੀਟਾਂ ਦੇ ਉੱਤੇ ਨੁਮਾਇੰਦੇ ਉਤਾਰ ਦਿੱਤੇ ਸੀ, ਪਰ ਬੀਜੇਪੀ ਨੇ ਆਪਣੀਆਂ ਤਿੰਨੋਂ ਸੀਟਾਂ ਦੇ ਪੱਤੇ ਅਜੇ ਤੱਕ ਨਹੀਂ ਸੀ ਖੋਲੇ। ਪਰ ਹੁਣ ਬੀਜੇਪੀ ਨੇ ਆਪਣੇ ਤਿੰਨੋਂ ਪੱਤੇ ਖੋਲ ਦਿੱਤੇ ਨੇ ਅਤੇ ਤਿੰਨੋਂ ਸੀਟਾਂ ਦੇ ਉੱਤੇ ਕੀ ਫੇਰ ਬਦਲ ਕੀਤਾ ਗਿਆ ਹੈ ਅਤੇ ਕਿਸ ਦੀ ਟਿਕਟ ਕੱਟੀ ਗਈ ਹੈ, ਤੁਹਾਨੂੰ ਸੁਣ ਕੇ ਹੈਰਾਨੀ ਹੋਵੇਗੀ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਕਿਹੜੀ-ਕਿਹੜੀ ਸੀਟ ਦੇ ਉੱਤੇ ਕੌਣ-ਕੌਣ ਕਾਬਜ਼ ਹੋਣ ਜਾ ਰਿਹਾ ਹੈ। ਚੰਡੀਗੜ੍ਹ ਦੀ ਸੀਟ ਤੋਂ ਪਹਿਲਾਂ ਵੀ ਬਾਲੀਵੁੱਡ ਅਦਾਕਾਰਾ ਕਿਰਨ ਖੈਰ ਹੀ ਕਾਬਜ਼ ਸੀ ਤੇ ਇਸ ਵਾਰ ਵੀ ਟਿਕਟ ਕਿਰਨ ਖੈਰ ਨੂੰ ਹੀ ਦਿੱਤੀ ਗਈ ਹੈ। ਅਤੇ ਦੂਸਰੀ ਅਗਰ ਗੱਲ ਕੀਤੀ ਜਾਵੇ ਗੁਰਦਾਸਪੁਰ ਸੀਟ ਦੀ, ਤਾਂ ਗੁਰਦਾਸਪੁਰ ਸੀਟ ਤੋਂ ਜਿੱਥੋਂ ਕਿ ਵਿਨੋਦ ਖੰਨਾ ਹਮੇਸ਼ਾ ਜਿੱਤਦੇ ਆ ਰਹੇ ਸੀ, ਤਾਂ ਇਹ ਸਟਾਰ ਸੀਟ ਮੁੜ ਸਟਾਰ ਦੀ ਜੇਬ ਦੇ ਵਿੱਚ ਹੀ ਗਈ ਹੈ। ਸਨੀ ਦਿਓਲ ਨੂੰ ਬੀਜੇਪੀ ਨੇ ਉਤਾਰਿਆ ਹੈ ਜੀ ਗੁਰਦਾਸਪੁਰ ਸੀਟ ਤੋਂ। ਅਤੇ ਬਾਕੀ ਬਚਿਆ ਹੁਸ਼ਿਆਰਪੁਰ। ਹੁਸ਼ਿਆਰਪੁਰ ਦੀ ਗੱਲ ਕੀਤੀ ਜਾਵੇ ਤਾਂ ਸਾਰਿਆਂ ਨੂੰ ਸੀ ਕਿ ਵਿਜੇ ਸਾਂਪਲਾ, ਜੋ ਕਿ ਕੇਂਦਰੀ ਰਾਜ ਮੰਤਰੀ ਸੀ, ਪਰ ਕੇਂਦਰੀ ਰਾਜ ਮੰਤਰੀ ਦੀ ਇਸ ਵਾਰ ਟਿਕਟ ਕੱਟ ਦਿੱਤੀ ਗਈ ਹੈ। ਜੀ ਹਾਂ, ਵਿਜੇ ਸਾਂਪਲਾ ਨੂੰ ਨਾ ਦੇ ਕੇ ਟਿਕਟ ਇਸ ਵਾਰ ਹੁਸ਼ਿਆਰਪੁਰ ਦੀ ਜ਼ਿੰਮੇਵਾਰੀ ਫਗਵਾੜਾ ਤੋਂ ਵਿਧਾਇਕ ਸੋਮ ਪ੍ਰਕਾਸ਼ ਨੂੰ ਦਿੱਤੀ ਗਈ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਭਾਜਪਾ ਦੇ ਉਤਾਰੇ ਗਏ ਇਹ ਤਿੰਨ ਨੁਮਾਇੰਦੇ ਆਪਣੀਆਂ ਸੀਟਾਂ ਉੱਤੇ ਬਾਜ਼ੀ ਮਾਰ ਪਾਉਂਦੇ ਨੇ ਜਾਂ ਨਹੀਂ ਮਾਰ ਪਾਉਂਦੇ। ਪਰ ਅਗਰ ਅਕਾਲੀ ਦਲ ਬਾਦਲ ਦੀ ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਬਾਦਲ ਦਾ ਤਾਂ ਬੁਰਾ ਹਾਲ ਹੀ ਹਰ ਪਾਸਿਓਂ ਨਜ਼ਰ ਆ ਰਿਹਾ ਹੈ। ਬੇਸ਼ੱਕ ਜਿੰਨੇ ਮਰਜ਼ੀ ਉਹ ਕਿਆਸ ਲਗਾ ਲੈਣ, ਜਿੰਨਾ ਮਰਜ਼ੀ ਉਹ ਜ਼ੋਰ ਲਗਾ ਲੈਣ, ਪਰ ਪੰਜਾਬ ਦੀ ਆਵਾਮ ਉਹਨਾਂ ਵੱਲੋਂ ਕੀਤੀਆਂ ਗਈਆਂ ਗਲਤੀਆਂ ਕਦੇ ਵੀ ਬਖਸ਼ ਨਹੀਂ ਸਕਦੀ। ਜਦੋਂ ਤੱਕ ਇਹ ਪਤਾ ਨਹੀਂ ਲੱਗਦਾ ਕਿ ਬੇਅਦਬੀਆਂ ਕਿਸ ਨੇ ਕਰਵਾਈਆਂ, ਸੌਦਾ ਸਾਧ ਨੂੰ ਮਾਫੀ ਕਿਉਂ ਦਿੱਤੀ ਗਈ, ਗੋਲੀ ਕਾਂਡ ਕਿਸ ਨੇ ਕਰਵਾਇਆ, ਕਿਸ ਨੇ ਗੋਲੀ ਚਲਾਉਣ ਦੇ ਹੁਕਮ ਦਿੱਤੇ, ਆਈਜੀ ਕੁੰਵਰ ਵਿਜੇ ਪ੍ਰਤਾਪ ਦਾ ਤਬਾਦਲਾ ਕਿਉਂ ਕਰਵਾਇਆ ਬਾਦਲਾਂ ਨੇ, ਉਦੋਂ ਤੱਕ ਕਦੇ ਵੀ ਪੰਜਾਬ ਦੀ ਕੋਈ ਵੀ ਧਿਰ ਬਾਦਲ ਧਿਰ ਦਾ ਸਾਥ ਨਹੀਂ ਦੇ ਸਕਦੀ। ਪੰਜਾਬ ਦੀ ਜਾਗਦੀ ਜ਼ਮੀਰ ਵਾਲਾ ਕੋਈ ਵੀ ਇਨਸਾਨ ਬਾਦਲਾਂ ਨੂੰ ਵੋਟ ਨਹੀਂ ਪਾ ਸਕਦਾ। ਤੁਸੀਂ ਸਭ ਇਸ ਮਸਲੇ ਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।